ਜਬਰ ਜਨਾਹ ਦਾ ਮੁਲਜ਼ਮ pastor bajinder, ਜੋ ਕਿ ਜਲੰਧਰ ਦੇ ਵਿੱਚ ਤਾਜਪੁਰ ਵਿਖੇ ਇੱਕ ਮਿਨਿਸਟਰੀ ਚਲਾਉਂਦਾ ਹੈ, ਚਰਚ ਚਲਾਉਂਦਾ ਹੈ, ਉਸ ਨੂੰ ਹੁਣ ਬੀਤੇ ਦਿਨੀ ਅਦਾਲਤ ਵੱਲੋਂ ਬਲਾਤਕਾਰੀ ਸਾਬਤ ਕਰ ਦਿੱਤਾ ਗਿਆ। ਉਸ ਦੇ ਉੱਤੇ ਬਲਾਤਕਾਰ ਦੇ ਦੋਸ਼ ਤੈਅ ਕਰ ਦਿੱਤੇ ਗਏ ਨੇ। ਖੈਰ, 1 ਅਪ੍ਰੈਲ ਨੂੰ ਹੁਣ ਉਸ ਨੂੰ ਸਜ਼ਾ ਹੋਵੇਗੀ। ਇਸ ਸਾਰੇ ਮਾਮਲੇ ਦੇ ਵਿੱਚ ਜੋ ਪੀੜਤ ਕੁੜੀਆਂ ਨੇ, ਹੁਣ ਉਹ sri akal takhat sahib ਵਿਖੇ ਪਹੁੰਚੀਆਂ ਨੇ। jathedarkuldeepsinghgadgaj ਅੱਗੇ ਉਹਨਾਂ ਨੇ ਬੇਨਤੀ ਕੀਤੀ ਹੈ ਕਿ ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ। ਇਹਨਾਂ ਨੇ ਜਥੇਦਾਰ ਦੇ ਨਾਲ ਮੁਲਾਕਾਤ ਕੀਤੀ ਹੈ। ਨਾਲ ਇਹਨਾਂ ਕੁੜੀਆਂ ਦੇ ਉਹ ਸ਼ਖਸ ਮੌਜੂਦ ਹੈ ਜੋ ਹਰ ਵੇਲੇ ਪ੍ਰੈਸ ਕਾਨਫਰੰਸ ਦੇ ਵਿੱਚ ਨੌਜਵਾਨ ਇਹਨਾਂ ਦੇ ਨਾਲ ਮੌਜੂਦ ਰਿਹਾ। ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਇਹ ਕੁੜੀਆਂ ਮਿਲੀਆਂ ਅਤੇ ਇਨਸਾਫ ਦੀ ਗੁਹਾਰ ਲਗਾਈਆਂ ਨੇ। ਕੁੜੀਆਂ ਦਾ ਕਹਿਣਾ ਹੈ ਕਿ ਉਹ pastor bajinder Singh ਅਤੇ ਹੋਰਾਂ ਦੇ ਕੋਲੋਂ ਡਰ ਰਹੇ ਸੀ, ਜਿਸ ਕਾਰਨ ਉਹ ਅੱਗੇ ਨਹੀਂ ਸੀ ਆ ਰਹੇ। ਪਰ ਹੁਣ ਮੋਹਾਲੀ ਅਦਾਲਤ ਨੇ ਜਿਸ ਤਰੀਕੇ ਨਾਲ ਉਹਨਾਂ ਨੂੰ ਇਨਸਾਫ ਦਿੱਤਾ ਹੈ, ਫਿਲਹਾਲ ਜਬਰ ਜਨਾਹ ਦਾ ਦੋਸ਼ੀ pastor bajinder Singh Patiala ਜੇਲ੍ਹ ਦੇ ਵਿੱਚ ਲਿਜਾਇਆ ਗਿਆ। 1 ਅਪ੍ਰੈਲ ਨੂੰ ਉਸ ਦੀ ਸਜ਼ਾ ਦਾ ਐਲਾਨ ਕੀਤਾ ਜਾਵੇਗਾ। ਜਦੋਂ jathedarkuldeepsinghgadgaj ਦੇ ਨਾਲ ਇਹ ਕੁੜੀਆਂ ਮਿਲੀਆਂ ਨੇ ਤੇ ਇਹਨਾਂ ਨੂੰ ਇਹ ਵੀ ਅਪੀਲ ਕੀਤੀ ਹੈ ਜਥੇਦਾਰ ਸਾਹਿਬ ਨੂੰ ਕਿ ਸਾਡੀ ਮਦਦ ਕੀਤੀ ਜਾਵੇ, ਉਸ ਜੋ ਸ਼ਖਸ ਹੈ pastor bajinder Singh ਦੇ ਖਿਲਾਫ ਪੋਕਸੋ ਦਾ ਐਕਟ ਲੱਗੇ, ਕਿਉਂਕਿ ਕਈ ਬੱਚੀਆਂ ਦੇ ਨਾਲ ਉਸਨੇ ਅਜਿਹੀਆਂ ਦਰਿੰਦਗੀਆਂ ਕੀਤੀਆਂ ਨੇ। ਤਾਂ ਇਸੇ ਦੌਰਾਨ ਦਫ਼ਤਰ ਸਕੱਤਰੇਤ sri akal takhat sahib ਵਿਖੇ ਜਦੋਂ ਮੁਲਾਕਾਤ ਹੋਈ ਤਾਂ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਕਿਹਾ ਹੈ ਕਿ ਇਸ ਦਰ ਤੋਂ ਕੋਈ ਵੀ ਖਾਲੀ ਹੱਥ ਵਾਪਸ ਨਹੀਂ ਜਾਂਦਾ। ਉਹ ਨਹੀਂ ਬਲਕਿ ਪੂਰੀ ਸਿੱਖ ਕੌਮ ਇਹਨਾਂ ਬੱਚੀਆਂ ਦੇ ਨਾਲ ਹੈ ਤੇ ਹਰ ਜਗ੍ਹਾ ਤੇ ਖੜੇ ਰਹਿਣਗੇ, ਡਟੇ ਰਹਿਣਗੇ। ਜਿੱਥੇ ਵੀ ਸਿੱਖ ਕੌਮ ਦੀ ਲੋੜ ਹੈ, ਇਨਸਾਫ ਦੀ ਲੋੜ ਹੈ, ਅਸੀਂ ਪਿੱਛੇ ਨਹੀਂ ਹਟਾਂਗੇ। ਜਦੋਂ ਗਿਆਨੀ ਕੁਲਦੀਪ ਸਿੰਘ ਗੜਗੱਜ ਨਾਲ ਮੁਲਾਕਾਤ ਕੀਤੀ ਤਾਂ ਇਹਨਾਂ ਬੱਚਿਆਂ ਨੂੰ ਹੌਸਲਾ ਹੋਇਆ ਕਿ ਖੈਰ ਚਲੋ ਇਹਨਾਂ ਦੀ ਕਿਤੇ ਤਾਂ ਸੁਣਵਾਈ ਹੋ ਰਹੀ ਹੈ। ਹੁਣ ਦੇਖਣਾ ਇਹ ਹੋਵੇਗਾ ਕਿ 1 ਅਪ੍ਰੈਲ ਨੂੰ ਉਸ ਜਬਰ ਜਨਾਹ ਦੇ ਦੋਸ਼ੀ pastor bajinder Singh ਨੂੰ ਅਦਾਲਤ ਕੀ ਸਜ਼ਾ ਸੁਣਾਉਂਦੀ ਹੈ। ਹਾਲਾਂਕਿ ਸਜ਼ਾ ਦੀ ਮੰਗ ਸਖਤ ਤੋਂ ਸਖਤ ਕੀਤੀ ਜਾ ਰਹੀ ਹੈ। ਇਸੇ ਦੌਰਾਨ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਸੀ ਇਸੇ ਪੀੜਤ ਧਿਰ ਵੱਲੋਂ ਅਤੇ ਇਹਨਾਂ ਦਾ ਕਿਹਾ ਗਿਆ ਸੀ ਕਿ ਇਹਨਾਂ ਦੀ ਜਾਨ ਨੂੰ ਵੀ ਖਤਰਾ ਹੈ, ਇਹਨਾਂ ਨੂੰ ਨੁਕਸਾਨ ਪਹੁੰਚਾਇਆ ਜਾ ਸਕਦਾ ਹੈ। ਦੂਜੇ ਸੂਬਿਆਂ ਤੋਂ 2-2 ਲੱਖ ਰੁਪਏ ਦੇ ਕੇ ਬੰਦੇ ਬੁਲਾਏ ਜਾ ਰਹੇ ਨੇ, ਜਿਸ ਨਾਲ ਕਿਸੇ ਨੂੰ ਵੀ ਨੁਕਸਾਨ ਪਹੁੰਚਾਇਆ ਜਾ ਸਕਦਾ ਹੈ। ਖੈਰ, ਇਸ ਮਾਮਲੇ ਦੇ ਵਿੱਚ ਹੁਣ ਪੁਲਿਸ ਦੇ ਹੱਥ ਡੋਰ ਹੈ। ਪੁਲਿਸ ਵੀ ਸਖਤ ਕਾਰਵਾਈ ਦੀ ਗੱਲ ਆਖ ਰਹੀ ਹੈ। ਜਿਸ ਤਰੀਕੇ ਦੇ ਨਾਲ ਉੱਥੇ ਲੋਕ ਇਕੱਠੇ ਹੋਏ ਸੀ, ਜੋ pastor bajinder Singh ਦੇ ਪੈਰੋਕਾਰ ਨੇ, ਉਹ ਲਗਾਤਾਰ ਇਸ ਜੋ ਮੁਕੱਦਮਾ ਚੱਲਿਆ ਉਸ ਦਾ ਵਿਰੋਧ ਕਰਦੇ ਰਹੇ ਨੇ। ਪ੍ਰਸ਼ਾਸਨ ਤੇ ਦਬਾਅ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਪਰ ਮੋਹਾਲੀ ਅਦਾਲਤ ਨੇ ਜਿਸ ਤਰੀਕੇ ਨਾਲ ਜੱਜ ਨੇ ਫੈਸਲਾ ਸੁਣਾਇਆ ਸ਼ਲਾਘਾਯੋਗ ਹੈ, ਕਿਉਂਕਿ ਜਦੋਂ ਇੱਕ ਕੇਸ ਵਿੱਚ ਸੁਣਵਾਈ ਹੁੰਦੀ ਹੈ ਤਾਂ ਜੋ ਹੋਰ ਵੀ ਡਰ ਕੇ ਲੁਕੇ ਹੋਏ ਲੋਕ ਹੁੰਦੇ ਨੇ, ਉਹ ਵੀ ਸਾਹਮਣੇ ਆਉਂਦੇ ਨੇ।